ਸਤਿ ਸ਼੍ਰੀ ਅਕਾਲ ਸਾਰੇ ਹੀ ਕਿਸਾਨ ਭਰਾਵਾਂ ਨੂੰ। ਤਾਂ ਬਾਈ ਜੀ ਤੁਹਾਡਾ ਸਵਾਗਤ ਆ ਫਿਰ ਤੋਂ ਆਪਣੇ ਚੈਨਲ Nambardar Dairy Farm ਤੇ। ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਆ, ਠੀਕ ਆ, ਪਿੰਡ ਲਹਿਰਾ ਧੂਰਕੋਟ ਤੋਂ, ਜਿੱਥੇ ਬਾਈ ਕੋਲੇ ਘਰੇਲੂ ਸੱਜਣ ਕੋਲੇ ਦੂਜੇ ਸੂਏ ਸੂਣ ਵਾਲੀ ਝੋਟੀ ਵਿਕਾਊ ਹੈਗੀ, ਠੀਕ ਆ।
ਧੂਰਕੋਟ।
ਤੁਹਾਨੂੰ ਸਾਰੀ ਜਾਣਕਾਰੀ ਆਪਾਂ ਬਾਈ ਕੋਲੋਂ ਦਵਾਵਾਂਗੇ ਇਸੇ ਵੀਡੀਓ ਦੇ ਵਿੱਚ, ਠੀਕ ਆ। ਤੇ ਜਗ੍ਹਾ ਹੀ ਤੰਗੀ ਆ ਵੀ, ਪਰ ਪਹਿਲਾਂ ਤੋਰ ਕੇ ਆਪਾਂ ਦਿਖਾਉਂਦੇ ਨਹੀਂ, ਤੇ ਬਾਕੀ ਲੰਗ ਲੁੰਗ ਦੀ ਸਾਰੀ ਗਾਰੰਟੀ ਆਪਾਂ ਤੇ ਬਾਈ ਲੈਣੇ ਆਗੇ, ਠੀਕ ਆ ਨਾ, ਕਿ ਉਹ ਆਪਣੀ ਵੀ ਗਾਰੰਟੀ ਹੋਊਗੀ ਤੇ ਠੀਕ ਠਾਕ ਮੱਝ ਹੈਗੀ। ਤੋਰਦੇ ਆਪਾਂ ਇਸ ਕਰਕੇ ਨਹੀਂ ਬਈ, ਉਹ ਥਾਂ ਥੋੜੀ ਜਗ੍ਹਾ ਦੀ ਤੰਗੀ ਆ ਬਾਈ ਕੋਲੇ। ਤੇ ਮਿੱਤਰੋ ਠੀਕ ਆ, ਤੇ ਪਹਿਲਾਂ ਤੁਹਾਨੂੰ ਬੇਨਤੀ ਕਰਦੇ ਆ ਕਿ ਜਿਹੜੇ ਵੀਰ ਆਪਣੇ ਚੈਨਲ Nambardar Dairy Farm ਨਾਲ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਤੇ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾਇਓ, ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਕੀ ਬਾਈ ਜੀ ਵੀਡੀਓ ਬਣਾਉਣ ਲਈ ਸਾਡਾ ਨੰਬਰ ਆ 9417950102, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਸਾਡੇ ਨਾਲ ਸੰਪਰਕ ਕਰ ਸਕਦਾਗਾ। ਤੇ ਬਾਕੀ ਹੁਣ ਤੁਹਾਨੂੰ ਕਰਾਉਂਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਆਪਣਾ?
ਨਾਮ ਕਾਲਾ ਸਿੰਘ ਜੀ, ਪਿੰਡ ਲਹਿਰਾ ਧੂਰਕੋਟ।
ਹਾਂਜੀ।
ਤੇ ਸੌਂਦਾ ਲਹਿਰ ਰਾਹ ਤੇ ਘਰ ਹੈਗਾ।
ਘਰ ਆ, ਠੀਕ ਆ ਬਾਈ ਜੀ। ਤੇ ਨੇੜੇ ਕਿਹੜਾ?
ਨੰਬਰ ਹੈਗਾ 9041744581।
ਠੀਕ ਆ ਬਾਈ ਜੀ। ਤੇ ਨੇੜੇ ਕਿਹੜਾ ਪਿੰਡ ਸ਼ਹਿਰ ਆ ਗਿਆ ਆਪਣੀ?
ਸ਼ਹਿਰ ਰਾਮਪੁਰਾ ਫੂਲ।
ਰਾਮਪੁਰਾ, ਰਾਮਪੁਰੇ ਦੇ ਕੋਲ ਬਾਈ ਦਾ ਪਿੰਡ ਆ ਗਿਆ ਤੇ ਥੋੜੀ ਦੂਰੀ ਤੇ। ਬਾਕੀ ਦੀ ਲੇਵੇ ਲੂਵੇ ਦੀ ਕੁਆਲਿਟੀ ਪਹਿਲੇ ਦਿਖਾ ਦਿੰਦਾ, ਥਣਾਂ ਥੁਣਾਂ ਕੁਆਲਿਟੀ। ਤੇ ਬਾਈ 10 ਦਿਨਾਂ ਦੀ ਕੱਚੀ ਆ।
10 ਦਿਨਾਂ ਦੀ ਕੱਚੀ ਹੈ ਜੀ। ਹਾਂ।
ਤੇ ਕਿੰਨਵੇਂ ਸੂਏ ਸੂਗੀ?
ਦੂਜੇ ਸੂਏ ਜੀ।
ਦੂਜੇ ਸੂਏ ਸੂਗੀ।
ਹਾਂਜੀ।
ਠੀਕ ਆ। ਤੇ ਪਹਿਲੇ ਪਿਛਲੇ ਸੂਏ ਘਰੇ ਸੂਈ ਆਪਣੇ ਕੋਲ?
ਹਾਂਜੀ, ਘਰੇ।
ਕਿੰਨਾ ਦੁੱਧ ਦਿੱਤਾ ਬਾਈ ਇਹਨੇ?
10 ਲੀਟਰ।
10 ਲੀਟਰ ਦੁੱਧ ਦਿੱਤਾ ਹੈ। ਬਾਈ ਵੇਚਣ ਦਾ ਕਾਰਨ ਕੀ ਆ ਆਪਣਾ?
ਵੇਚਣ ਦਾ ਕਾਰਨ ਵੀਰੇ ਇੱਕ ਤਾਂ ਜਗ੍ਹਾ ਦੀ ਤੰਗੀ ਆ, ਇੱਕ ਮੈਂ ਡਿਊਟੀ ਕਰਦਾਗਾ, ਬੱਚਿਆਂ ਨੂੰ ਸਾਂਭਣੇ ਔਖੇ ਦੋ ਪਸ਼ੂ।
ਠੀਕ ਆ, ਠੀਕ ਆ ਮਿੱਤਰੋ, ਬਾਕੀ ਥੋੜੀ ਇੱਕ ਜਗ੍ਹਾ ਹੀ ਤੰਗੀ ਆ ਗਈ ਬਾਈ ਕੋਲੇ, ਠੀਕ ਆ। ਇਹ ਦੇਖ ਤੇ ਬਾਕੀ ਠੀਕ ਆ, ਬਾਈ ਜੌਬ ਵੀ ਕਰਦਾਗਾ, ਇਸ ਕਰਕੇ ਬਾਈ ਕਹਿੰਦਾ ਝੋਟੀ ਨੂੰ ਆਪਾਂ ਸੇਲ ਕਰ। ਹੋਰ ਬਾਈ ਕੋਈ ਕਮੀ ਪੇਸ਼ੀ ਤਾਂ ਹੈ ਨਹੀਂ?
ਨਾ ਨਾ ਵੀਰੇ, ਹੋਰ ਕੋਈ ਨਹੀਂ।
ਠੀਕ ਆ।
ਹਾਂਜੀ।
ਠੀਕ ਆ। ਤੇ ਪਿਛਲੇ ਸੂਏ ਦਾ ਕੋਈ ਜਾਂ ਬੱਚਾ ਹੋਵੇ ਇਹਦਾ?
ਉਹ ਕੱਟੀ ਹੈ ਜੀ।
ਆਹ ਕੱਟੀ ਇਹਦੀ ਹੈਗੀ। ਠੀਕ ਆ ਬਾਈ। ਲੈ ਮਿੱਤਰੋ, ਸ਼ਕੀਨੀ ਸ਼ਕੂਨੀ ਦੇਖ ਸਕਦੇ ਹੋ ਕੱਟੀ ਦੀ। ਕਿੰਨੀ ਨਹੀਂ ਹੈ ਬਾਈ?
ਕੱਟੀ ਦੀ ਉਮਰ 11 ਮਹੀਨੇ।
11 ਮਹੀਨੇ ਕੱਟੀ ਦੀ ਉਮਰ ਆ, ਠੀਕ ਆ। ਸਿੰਗਾਂ ਤੋਂ ਵੀ ਅੰਦਾਜ਼ਾ ਲਾ ਦਿਓ ਤੇ ਕੱਦ ਕਾਠ ਚੰਗਾ ਕਰਮ ਵਾਲੀ ਦਾ। ਤੇ ਬਾਈ ਐਤਕੀ ਕਿੰਨਾ ਦੁੱਧ ਕੱਢਿਆ ਹੋਊਗੀ?
ਐਤਕੀ ਕੱਢੇ ਹੋਊਗੀ 13-14 ਲੀਟਰ।
13-14 ਲੀਟਰ ਕੱਢੇ। ਬਾਕੀ ਜਿਹੜਾ ਵੀ ਲੈ ਕੇ ਉਹ ਸੇਵਾ ਦਾ।
ਹਾਂ, ਬਾਕੀ ਸੇਵਾ ਤੇ ਆ।
ਜਿੰਨੀ ਉਹ ਪਾਊਗਾ ਹਨਾ ਬਈ ਉਨਾ ਕੁ ਆਪਦਾ ਘਰੇਲੂ ਵੀਰ, ਠੀਕ ਆ। ਜਿੰਨੇ ਵੀ ਕਹਿੰਦੇ ਜਿੰਨੇ ਕੁ ਖੰਡ ਪਾਵਾਂਗੇ ਉਨਾ ਕੁ ਮਿੱਠਾ ਹੋਊਗਾ, ਜਿੰਨੀ ਕੁ ਸੇਵਾ ਕਰ ਲਵਾਂਗੇ ਬਈ ਉਨਾ ਕੁ ਦੁੱਧ ਕਰਮ ਵਾਲੀ ਤਿਆਰ ਕਰਿਆ ਹੋਊਗੀ। ਸ਼ਕੀਨੀ ਪੱਖੋਂ, ਕੱਦ ਕਾਠ ਪੱਖੋਂ ਤੇ ਪਿੱਠ ਪੁੜੇ ਪੱਖੋਂ ਕੱਟੀ ਝੋਟੀ 'ਚ ਕੋਈ ਕਮੀ ਨਹੀਂ। ਬਾਈ ਕੋਲੇ ਖੜੀ ਮਾੜਾ ਜਿਹਾ।
ਨਹੀਂ।
ਉੱਤੇ ਹੱਥ ਕਰੀ। ਲੈ ਜੀ ਮਿੱਤਰੋ, ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋ, ਬਾਈ ਦੇ ਮੋਢੇ ਤੱਕ ਝੋਟੀ ਆਉਂਦੀ ਹੈ ਜੀ। ਕੱਦ ਕਾਠ ਤੇ ਪਿੱਠ ਪੁੜਾ ਕਰਮ ਵਾਲੇ ਦਾ ਬਹੁਤ ਚੰਗਾ ਹੈਗਾ, ਠੀਕ ਆ ਨਾ। ਪਰਾਂ ਨੂੰ ਹੱਕੀ ਵੀ ਮਾੜਾ ਜਿਹਾ ਲੇਵਾ ਦਿਖਾ ਦਈਏ ਇੱਥੋਂ। ਲੈ ਜੀ ਮਿੱਤਰੋ, ਦੇਖ ਸਕਦੇ ਹੋਗੇ ਤੇ ਕੱਦ ਕਾਠ ਬਹੁਤ ਚੰਗਾ, ਸਿੰਗੀ ਸੁੰਗੀ ਬਹੁਤ ਚੰਗੀ ਆ, ਕੁੰਡਾ ਰਿੰਗ ਸਿੰਗ ਮੋੜਿਆ ਵਾ ਕਰਮ ਵਾਲੀ ਨੇ। ਲੈ ਜੀ, ਠੀਕ ਆ, ਥੋੜੀ ਕੈਮਰੇ ਤੋਂ ਡਰਦੀ ਆ ਕਰਮ ਵਾਲੀ ਤਾਂ ਕਰਦੀ ਹੈਗੀ। ਤੇ ਮੁੱਲ ਵਾਲੀ ਕੀ ਕਰਦੇ ਆ ਬਈ ਆਪਾਂ?
ਮੁੱਲ ਵਾੜੀ ਫੋਨ ਤੇ ਕਰਦਾ ਜੀ।
ਫੋਨ ਤੇ ਕਰੋਗੇ ਬਈ? ਠੀਕ ਆ, ਮੁੱਲ ਜਾਇਜ਼ ਹੋਊ ਬਈ?
ਮੁੱਲ ਜਾਇਜ਼।
ਜਾਇਜ਼ ਹੋਊ ਨਾ?
ਮੁੱਲ ਜਾਇਜ਼ ਹੀ ਹੋਊ ਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
90417 ਜੀ।
90417।
44581।
44581, 90417 44581 ਬਾਈ ਦਾ ਮੋਬਾਈਲ ਨੰਬਰ ਹੈਗਾ, ਠੀਕ ਆ। ਤੇ ਹੁਣ ਇੱਕ ਵਾਰੀ ਫਿਰ ਤੋਂ ਝੋਟੀ ਤੇ ਨਿਗਾਹ ਮਰਾ ਦਿੰਦੇ ਆ, ਬਾਕੀ ਮੋਬਾਈਲ ਨੰਬਰ ਸਕਰੀਨ ਤੇ ਵੀ ਚੱਲਦਾ ਹੈਗਾ। ਕੱਦ ਕਾਠ ਦੇਖ ਸਕਦੇ ਹੋ, ਸਿੰਗੀ ਦੇਖ ਸਕਦੇ ਹੋ ਤੇ ਲੇਵੇ ਲੂਵੇ ਦੀ ਕੁਆਲਿਟੀ ਦੇਖ ਸਕਦੇ ਹੋ। ਲੈ ਵੀ ਮਿੱਤਰੋ, ਤੁਸੀਂ ਝੋਟੀ ਦਾ ਲੇਵਾ ਲੂਵਾ ਦੇਖ ਸਕਦੇ ਹੋ ਕਰਮ ਵਾਲੀ ਦਾ, ਠੀਕ ਆ। ਚਾਰ ਥਣ ਨੇ, ਕੱਲਾ ਕੱਲਾ ਥਣਾਂ ਨੂੰ ਬਹੁਤ ਗੈਪ ਤੇ ਥਣ ਲੱਗਿਆ, ਠੀਕ ਆ, ਕਰਮ ਵਾਲੀ ਨੂੰ। ਤੇ 10 ਦਿਨਾਂ ਦੀ ਕੱਚੀ ਆ, ਲੇਵਾ ਕਿਤੇ ਜਾ ਕੇ ਬਹੁਤ ਚੰਗਾ ਤਿਆਰ ਵੀ ਕਰੂਗੀ, ਠੀਕ ਆ, ਕਰਮ ਵਾਲੀ। ਇੱਥੋਂ ਦੀ ਥਣਾਂ ਥੁਣਾਂ ਗੈਪ ਗੂਪ ਚੈੱਕ ਕਰ ਸਕਦੇ ਹੋਗੇ। ਤੇ ਬਾਕੀ ਜਿਹੜਾ ਵੀ ਲੈ ਗਿਆ, ਠੀਕ ਆ, ਝੋਟੀ ਤੇ ਗਾਉਣੀ ਗਾਊ, ਝੋਟੀ ਚੰਗੀ ਹੈਗੀ ਤੇ ਬਾਕੀ ਬਾਈ ਨਾਲ ਸੰਪਰਕ ਕਰ ਸਕਦਾ ਹੈਗਾ। ਕਰਮ ਵਾਲੀ ਦੀ ਸਿੰਗੀ ਸੁੰਗੀ ਪੱਖੋਂ ਥੋੜੀ ਕੈਮਰੇ ਤੋਂ ਡਰਦੀ ਕਰਮ ਵਾਲੀ ਕਰਦੀ ਹੈਗੀ। ਬਾਕੀ ਇੱਥੋਂ ਦੀ ਲੇਵੇ ਦੀ ਕੁਆਲਿਟੀ ਦੇਖ ਸਕਦੇ ਹੋ। ਚਾਰ ਥਣ ਨੇ, ਬਹੁਤ ਚੰਗਾ ਥਣਾਂ ਨੂੰ ਗੈਪ ਵੀ ਸੋਹਣਾ ਲੱਗਿਆ ਵਾ ਕਰਮ ਵਾਲੀ ਨੂੰ, ਠੀਕ ਆ। ਤੇ 10 ਦਿਨਾਂ ਦੀ ਕੱਚੀ ਆ ਹਜੇ, ਸਿੰਗੀ ਸੁੰਗੀ ਬਹੁਤ ਚੰਗੀ ਹੈਗੀ ਤੇ ਇੱਥੋਂ ਦੀ ਲੇਵੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਮਿੱਤਰੋ, ਠੀਕ ਆ। ਫੇਸ ਬਿਊਟੀ ਵੀ ਕਰਮ ਵਾਲੀ ਦੀ ਬਹੁਤ ਚੰਗੀ ਆ। ਤੇ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ, ਬਾਈ ਦਾ ਮੋਬਾਈਲ ਨੰਬਰ ਚੱਲਦਾ ਹੋਊਗਾ ਸਕਰੀਨ ਤੇ, ਬਾਈ ਨਾਲ ਸੰਪਰਕ ਕਰ ਸਕਦਾ ਹੈਗਾ। ਤੇ ਬਾਕੀ ਪਿਛਲੇ ਸੂਏ ਦੇ ਜਾਨਵਰ ਵੀ ਬਾਈ ਕੋਲ ਹੈਗਾ ਜੀ, ਠੀਕ ਆ। ਤੇ ਇਸ ਵਾਰ ਬਾਈ ਕਹਿੰਦਾ ਪਿਛਲੇ ਸੂਏ 10 ਲੀਟਰ ਦੁੱਧ ਦਿੱਤਾ ਸੀ ਤੇ ਇਸ ਵਾਰ ਬਾਈ ਕਹਿੰਦਾ ਕਿ 13 ਤੋਂ 14 ਲੀਟਰ ਕਰਮ ਵਾਲੀ ਦੁੱਧ ਕਰਿਓ, ਬਾਕੀ ਅਗਲੇ ਦੀ ਸੇਵਾ ਦਾ ਮੁੱਲ ਆ। ਤਾਂ ਧੰਨਵਾਦ ਸਾਰੇ ਵੀਰਾਂ ਨੂੰ, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਬਾਈ ਦਾ ਮੋਬਾਈਲ ਨੰਬਰ ਚੱਲਦਾ ਸਕਰੀਨ ਤੇ, ਬਾਈ ਨਾਲ ਕਰ ਸਕਦਾ ਸੰਪਰਕ। ਤਾਂ ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ। ਧੰਨਵਾਦ।